ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਾਂ ਇੱਕ ਮਾਡਰਨ ਲੁੱਕ ਦੀ 3000 ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਹੋਈ ਕੋਠੀ ਦਿਖਾਉਣੇ ਆ, ਜਿਸ ਦੀ ਲੁੱਕ ਇੱਕ ਵੱਖਰੀ ਹੈ ਦੋਸਤੋ। ਮੰਨਦੇ ਹਾਂ ਕਿ ਕਲਾਸਿਕ ਕੋਠੀਆਂ ਚੱਲ ਪਈਆਂ, ਰਿਵਾਜ ਆ ਗਿਆ, ਪਰ ਇਸ ਮਾਡਰਨ ਲੁੱਕ ਦੀ ਆਪਣੀ ਜਗ੍ਹਾ, ਆਪਣੀ ਥਾਂ ਤੇ ਹੈ ਦੋਸਤੋ। ਜਿਹੜੇ ਭਰਾਵਾਂ ਨੂੰ ਮਾਡਰਨ ਕੋਠੀਆਂ ਪਸੰਦ ਨੇ, ਉਹ ਅੱਜ ਵੀ ਮਾਡਰਨ ਕੋਠੀਆਂ ਹੀ ਬਣਾ ਰਹੇ ਨੇ ਤੇ ਇਹਨਾਂ ਦੀ ਠੁੱਕ ਤਿਆਰ ਹੋਣ ਤੋਂ ਬਾਅਦ ਅਲੱਗ ਹੀ ਦਿਸਦੀ ਹੈ, ਬਹੁਤ ਜ਼ਿਆਦਾ ਆਲੀਸ਼ਾਨ ਬਣਦੀ ਹੈਗੀ। ਆਪਾਂ ਤੁਹਾਨੂੰ ਜਦੋਂ ਰੈਡੀ ਹੋਊਗੀ, ਕਲਰ ਪੇਂਟ ਵਗੈਰਾ ਹੋ ਗਿਆ, ਉਦੋਂ ਵੀ ਵੀਡੀਓ ਪਾ ਕੇ ਦਿਖਾਵਾਂਗੇ। ਇੱਕ ਵਾਰ ਤੁਹਾਨੂੰ ਆਪਾਂ ਹੁਣ ਦਿਖਾਉਣੇ ਆ, ਬਣ ਰਹੀ ਹੈ ਕੋਠੀ, ਪਲਸਤਰ ਵਗੈਰਾ ਸਾਰਾ ਰਹਿੰਦਾ ਹਜੇ। ਤੇ ਅੰਦਰ ਦਾ ਡਿਜ਼ਾਈਨ ਤੁਹਾਨੂੰ ਦਿਖਾ ਦਿੰਦੇ ਆ, ਕਿੰਨੇ ਰੂਮ ਬਣੇ ਹੋਏ ਨੇ, ਕਿੰਨੇ ਸੈਕੰਡ ਪੋਰਸ਼ਨ ਤੇ ਬਣੇ ਹੋਏ ਨੇ। ਡਬਲ ਪੋਰਸ਼ਨ ਕੋਠੀ ਹੈ ਦੋਸਤੋ, ਤੇ ਇਹ 30 ਲੱਖ ਦੇ ਵਿੱਚ ਰੈਡੀ ਹੋਣੀ ਆ, ਸਾਰੀ ਕੰਪਲੀਟ ਹੋਣੀ ਆ। 30 ਲੱਖ ਰੁਪਇਆ ਲੱਗਣਾ ਇਸ ਤੇ ਟੋਟਲ। ਆਰਕੀਟੈਕਟ ਨੇ ਕਿਹਾ ਬਾਈ ਹੋਰਾਂ ਨੂੰ, ਜੋ ਕਿ ਨਕਸ਼ਾ ਦਿੱਤਾ ਵੀਰ ਹੋਰਾਂ ਨੇ, ਤੇ 30 ਲੱਖ ਰੁਪਇਆ ਕਿਹਾ ਗਿਆ। ਆ ਮੇਨ ਗੇਟ ਹੈ ਇਹ, ਮੇਨ ਡੋਰ, ਜੋ ਕਿ ਆਪਾਂ ਐਂਟਰ ਹੋ ਕੇ ਤੇ ਦੇਖੋ, ਲੋਬੀ ਬਹੁਤ ਖੁੱਲੀ ਹੈ, ਨੈਚੁਰਲ ਲਾਈਟ ਕਾਫੀ ਪੈਂਦੀ ਹੈ, ਕਾਫੀ ਡਬਲ ਕੋਠੀ ਹੈ ਬਹੁਤ ਜ਼ਿਆਦਾ। 1800 ਸਕੁਅਰ ਫੁੱਟ ਹੈ ਨੀਚੇ ਬਣਿਆ ਹੋਇਆ ਦੋਸਤੋ, ਤੇ 1200 ਸਕੁਅਰ ਫੁੱਟ ਉੱਪਰ ਹੈ। ਇਹ ਰਾਈਟ ਸਾਈਡ ਤੇ ਡਰਾਇੰਗ ਰੂਮ, ਜਿਸ ਦੀ ਕਿ ਇੱਕ ਵਿੰਡੋ ਵੱਡੀ ਪੋਰਚ ਦੇ ਵਿੱਚ ਰੱਖੀ ਹੋਈ ਹੈ। ਬਹੁਤ ਖੁੱਲਾ ਡਰਾਇੰਗ ਰੂਮ ਰੱਖਿਆ ਹੋਇਆ ਹੈ, 12 ਬਾਈ 13 ਸਕੁਅਰ ਫੁੱਟ ਦਾ ਇਹ ਡਰਾਇੰਗ ਰੂਮ, ਬਹੁਤ ਖੁੱਲਾ। ਇਸ ਦੇ ਨਾਲ ਬੈਕ ਤੇ ਇੱਕ ਸਟੋਰ, ਡਰਾਇੰਗ ਰੂਮ ਦੇ ਬੈਕ ਸਾਈਡ ਤੇ। ਸਟੋਰ ਦੇ ਨਾਲ ਅੱਗੇ ਖਾਲੀ ਹੈ ਦੋਸਤੋ, ਇਹਨਾਂ ਦੀ ਆਪਣੀ ਜਗ੍ਹਾ ਰੱਖੀ ਹੋਈ ਹੈ ਪਸ਼ੂਆਂ ਲਈ ਤੇ ਸੰਦਾਂ ਵਾਸਤੇ। ਮਗਰ ਇੱਕ ਬਾਗਲ ਮਾਰਨਾ ਹੈ, ਕੋਠੀ ਅੱਗੇ ਰੱਖੀ ਹੈ ਬਾਈ ਹੋਰਾਂ ਨੇ। ਤੇ ਉਸ ਦੇ ਨਾਲ ਇੱਕ ਉਹ ਸਾਹਮਣੇ ਪੌੜੀਆਂ ਚੜ੍ਹਦੀਆਂ ਨੇ ਜਦੋਂ ਮੇਨ ਗੇਟ ਤੋਂ ਸਾਹਮਣੇ ਦੋਸਤੋ। ਤੇ ਉਸ ਦੇ ਨਾਲ ਲੈਫਟ ਸਾਈਡ ਤੇ ਆ ਵੇਖ ਸਕਦੇ ਹੋ ਤੁਸੀਂ, ਇਹ ਕਿਚਨ ਬਣਿਆ ਹੋਇਆ ਹੈਗਾ। ਇੱਥੇ ਕਿਚਨ ਹੈ ਦੋਸਤੋ। ਇਹ 8 ਬਾਈ 10 ਸਕੁਅਰ ਫੁੱਟ ਦਾ ਕਿਚਨ ਹੈ ਇਹ, ਜੋ ਕਿ ਕਾਫੀ ਏਰੀਆ ਹੋ ਜਾਂਦਾ ਵਧੀਆ ਖੁੱਲਾ। ਤੇ ਉਸ ਦੇ ਨਾਲ ਕਿਚਨ ਦੇ ਨਾਲ ਹੀ ਇੱਕ ਬੈੱਡਰੂਮ ਆ ਵੇਖੋ, 11 ਬਾਈ 12 ਸਕੁਅਰ ਫੁੱਟ ਦਾ ਇਹ ਬੈੱਡਰੂਮ ਰੱਖਿਆ ਹੋਇਆ ਹੈ। ਕਿਚਨ ਦੇ ਨਾਲ ਸਾਈਡ ਤੇ, ਲੈਫਟ ਸਾਈਡ ਤੇ ਹੈ ਇਹ। ਤੇ ਇਹ ਵਾਸ਼ਰੂਮ ਆ ਗਿਆ, ਜੋ ਕਿ ਲੋਬੀ ਨਾਲ ਕਾਮਨ ਵਾਸ਼ਰੂਮ ਹੈਗਾ, ਕਿਸੇ ਵੀ ਬੈੱਡਰੂਮ ਨਾਲ ਅਟੈਚ ਨਹੀਂ ਕੀਤਾ ਹੈਗਾ ਬਾਈ ਹੋਰਾਂ ਨੇ। ਤੇ ਇੱਕ ਬੈੱਡਰੂਮ ਇੱਧਰ ਆ ਗਿਆ ਅੱਗੇ ਦੋਸਤੋ। ਆ ਵੇਖ ਸਕਦੇ ਹੋ ਤੁਸੀਂ, ਝਰੀਆਂ ਮਾਰੀਆਂ ਪਈਆਂ ਨੇਗੀਆਂ, ਫਿਟਿੰਗ ਵਗੈਰਾ ਦਾ ਕੰਮ ਕਰਾਉਣਾ ਗਾ, ਪਾਈਪਾਂ ਵਗੈਰਾ ਦਾ, ਪਲੰਬਰ ਦਾ ਕੰਮ ਚੱਲੀ ਜਾਂਦਾ ਗਾ ਨਾਲ ਹੀ। ਤੇ ਬਾਈ ਕਹਿੰਦੇ ਮਹੀਨਾ ਲੱਗਣਾ ਹਜੇ, ਇੱਕ ਵਾਰ ਇੱਕ ਮਹੀਨਾ ਲੱਗ ਜਾਣਾ ਹਜੇ ਘੱਟੋ ਘੱਟ ਪਲਸਤਰ ਹੋਣ ਤੇ ਇਸ ਨੂੰ, ਕੋਠੀ ਨੂੰ। ਤੇ ਉੱਪਰੋਂ ਵੀ ਵਿਖਾ ਦਿੰਦੇ ਆ ਦੋਸਤੋ, ਕਿਵੇਂ ਲੱਗੀ ਕੋਠੀ ਦਾ ਡਿਜ਼ਾਈਨ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਦੋਸਤੋ। ਆਪਾਂ ਹਰ ਰੋਜ਼ ਤੁਹਾਨੂੰ ਇੱਕ ਨਵੀਂ ਕੋਠੀ ਦੀ ਬਣਦੀ ਦੀ ਵੀਡੀਓ ਦਿਖਾਉਣੇ ਆ, ਤਾਂ ਜੋ ਤੁਹਾਨੂੰ ਕੋਈ ਆਈਡੀਆ ਹੋ ਜੇ, ਕੋਈ ਪਤਾ ਲੱਗ ਸਕੇ। ਆ ਵੇਖੋ, ਉੱਪਰ ਲੋਬੀ ਬਹੁਤ ਖੁੱਲੀ ਹੈਗੀ ਤੇ ਉੱਪਰ ਵੀ ਇਹ ਲੈਫਟ ਸਾਈਡ ਤੇ ਵਾਸ਼ਰੂਮ, ਜੋ ਕਿ ਲੋਬੀ ਨਾਲ ਅਟੈਚ ਹੈ, ਕਾਮਨ ਵਾਸ਼ਰੂਮ ਹੈਗਾ। ਬੈੱਡਰੂਮ ਨਾਲ ਕਿਤੇ ਵੀ ਬਾਈ ਹੋਰਾਂ ਨੇ ਅਟੈਚ ਨਹੀਂ ਕੀਤਾ, ਸਿਰਫ ਨੀਚੇ ਵੀ ਲੋਬੀ 'ਚ ਰੱਖਿਆ ਹੋਇਆ, ਉੱਪਰ ਵੀ ਰੱਖਿਆ ਹੋਇਆ। ਤੇ ਇਹ ਬਾਲਕੋਨੀ ਸੈਕੰਡ ਪੋਰਸ਼ਨ ਤੇ ਬਾਹਰੋਂ ਦਿਖਾ ਦੇਣਾ ਦੋਸਤੋ ਤੁਹਾਨੂੰ।
ਆ ਵੇਖੋ ਲੁੱਕ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ। ਵੇਖੋ, ਸੈਕੰਡ ਪੋਰਸ਼ਨ ਦੇ ਉੱਪਰੋਂ ਵਿਖਾ ਰਹੇ ਹਾਂ ਆਪਾਂ ਲੁੱਕ ਤੁਹਾਨੂੰ। ਬਹੁਤ ਹੀ ਜ਼ਬਰਦਸਤ ਕੋਠੀ ਬਣਨੀ ਹੈ ਦੋਸਤੋ। ਇਹਦੇ ਦੋਨੇ ਸਾਈਡਾਂ ਤੇ ਥੋੜਾ ਥੋੜਾ ਏਰੀਆ ਰੱਖਿਆ ਹੋਇਆ ਹੈਗਾ। ਇਹ ਬਾਲਕੋਨੀ ਹੈਗੀ ਤੇ ਇੱਧਰ ਵੀ ਥੋੜਾ ਜਿਹਾ ਏਰੀਆ, ਉੱਧਰ ਵੀ ਥੋੜਾ ਜਿਹਾ ਏਰੀਆ, ਬਾਕੀ ਸਾਰਾ ਸੱਤਿਆ ਹੋਇਆ ਹੈ। 1200 ਸਕੁਅਰ ਫੁੱਟ ਹੈ ਉੱਪਰ। ਆ ਵੇਖੋ, ਇੰਨਾ ਕੁ ਏਰੀਆ, ਰੂਮ ਦਾ ਏਰੀਆ ਛੱਡਿਆ ਹੋਇਆ ਬਸ, ਤੇ ਇੰਨਾ ਕੁ ਦੂਸਰੀ ਸਾਈਡ ਤੇ ਰੱਖਿਆ ਹੋਇਆ ਹੈਗਾ। ਅੱਜ ਦੂਸਰੀ ਸਾਈਡ ਲੈ ਕੇ ਚੱਲਦੇ ਹਾਂ ਦੋਸਤੋ। ਤੇ ਉੱਪਰ ਬਾਈ ਹੋਰੇ ਫਰਸ਼ ਲਗਾ ਰਹੇ ਸੀਗੇ, ਉੱਪਰੋਂ ਰੈਡੀ ਕਰਕੇ ਲਿਆਉਣਗੇ ਤਾਂ ਕਿ ਕੋਈ ਸਲਾਬ ਵਗੈਰਾ ਛੱਤ ਨੂੰ ਜਾਂ ਕੋਈ ਪ੍ਰੋਬਲਮ ਨਾ ਆਵੇ, ਮੀਂਹ ਕਣੀ ਪੈਂਦੀ ਰਹਿੰਦੀ ਹੈ। ਤੇ ਇਹ ਇੱਕ ਬੈੱਡਰੂਮ, ਉੱਪਰ ਇੱਕੋ ਹੀ ਬੈੱਡਰੂਮ ਰੱਖਿਆ ਹੋਇਆ ਹੈਗਾ। ਆ ਵੇਖ ਸਕਦੇ ਹੋ ਤੁਸੀਂ। ਆ ਵੇਖੋ ਦੋਸਤੋ, ਬੈੱਡਰੂਮ ਦੇ ਨਾਲ ਹੀ ਇੱਕ ਇਹ ਬਾਹਰ ਵਾਲਾ ਡੋਰ ਜੋ ਕਿ ਦੂਸਰੀ ਸਾਈਡ ਤੇ ਜਾਣ ਵਾਸਤੇ, ਤੇ ਉੱਥੇ ਜਾਲੀ ਲੱਗਣੀ ਹੈਗੀ ਦੋਨੇ ਸਾਈਡਾਂ ਤੇ, ਬੈਕ ਸਾਈਡ ਤੇ ਗ੍ਰਿਲ ਨਹੀਂ ਲਗਾਉਣੀ ਹੈਗੀ, ਜਾਲੀ ਲਾਉਣਗੇ ਬਾਈ ਹੋਰੇ। ਤੇ ਇਹ ਉੱਪਰੋਂ ਪੌੜੀਆਂ ਚੜਾ ਕੇ ਉੱਪਰ ਦਿਖਾ ਦਿੰਦੇ ਤੁਹਾਨੂੰ, ਬੈਕ ਸਾਈਡ ਤੇ ਇੱਕ ਸਾਈਡ ਤੇ ਪੌੜੀਆਂ ਚੜਾਈਆਂ ਹੋਈਆਂ ਨੇਗੀਆਂ। ਤੇ ਉੱਪਰ ਬਾਈ ਹੋਰੇ ਫਰਸ਼ ਲਗਾ ਰਹੇ ਸੀਗੇ, ਆ ਵੇਖ ਸਕਦੇ ਹੋ ਤੁਸੀਂ। ਤੇ ਟੈਂਕੀ ਦਾ ਏਰੀਆ ਉੱਪਰ ਸਿਰਫ ਤਾਂ ਕਿ ਫਰੰਟ ਤੋਂ ਐਲੀਵੇਸ਼ਨ ਵੀ ਹੈਗਾ ਤੇ ਟੈਂਕੀ ਦਾ ਏਰੀਆ ਕਾਫੀ ਖੁੱਲ੍ਹਾ ਹੈਗਾ, ਦੋ ਟੈਂਕੀਆਂ ਦੀ ਜਗ੍ਹਾ ਰੱਖੀ ਹੋਈ ਹੈਗੀ, ਚਾਰ ਦੀਵਾਰੀ ਉੱਪਰ ਮਾਰਤੀ। ਤੇ ਇੱਧਰ ਸਾਈਡ ਤੇ ਥੋੜਾ ਏਰੀਆ ਕੱਢਤਾ ਤਾਂ ਕਿ ਕੁਰਸੀ ਵਗੈਰਾ ਆਪਾਂ ਸ਼ਾਮ ਵਗੈਰਾ ਨੂੰ ਡਾਹ ਕੇ ਬੈਠ ਸਕਦੇ ਹਾਂ ਤੇ ਇੰਜੋਏ ਕਰ ਸਕਦੇ ਹਾਂ ਮੀਂਹ ਕਣੀ ਚ ਜਾਂ ਸ਼ਾਮ ਸਵੇਰੇ।